ਮਹਾਰਾਜ ਦੇ ਲਾਲਾਂ ਦਾ ਪਰਿਵਾਰ ਥੋੜਾ ਕਿਸੇ ਪਾਸੇ ਤੇ ਥੋੜਾ ਕਿਸੇ ਪਾਸੇ, ਤੇ ਜੋੜਾ ਕਿਸੇ ਪਾਸੇ ਤੇ ਜੋੜਾ ਕਿਸੇ ਪਾਸੇ, ਤੋੜਾ ਕਿਸੇ ਪਾਸੇ। ਉਹ ਮਹਾਰਾਜ ਦੇ ਪਰਿਵਾਰ ਦਾ। ਉੱਥੋਂ ਫਿਰ ਮਹਾਰਾਜ ਬੂਲ ਮਾਜਰੇ, ਬਾਹਮਣ ਮਾਜਰੇ, ਭੱਠਾ ਸਾਹਿਬ ਉਹ ਲੰਘਦੇ ਲੰਘਦੇ ਫਿਰ ਪਾਤਸ਼ਾਹ ਅੱਜ ਚਮਕੌਰ ਦੀ ਗੜ੍ਹੀ ਵਿੱਚ, ਅੱਜ ਦੀ ਸ਼ਾਮ ਚਮਕੌਰ ਦੀ ਗੜ੍ਹੀ ਵਿੱਚ ਪੈ ਗਈ। ਬੁਲਾਇਆ, ਇਸ ਗੜ੍ਹੀ ਦੇ ਮਾਲਕ ਨੂੰ ਬੁਲਾਇਆ ਬਈ ਆਹ ਗੜ੍ਹੀ ਚਾਹੀਦੀ ਹੈ। ਉਹਨੇ ਅਣਗਹਿਲੀ ਜਿਹੀ ਕਰ ਦਿੱਤੀ, ਇੱਕ ਦੋ ਵਾਰੀ ਕਿਹਾ। ਮਹਾਰਾਜ ਭਾਈ ਦਇਆ ਸਿੰਘ ਨੂੰ ਕਹਿੰਦਾ, ਮਹਾਰਾਜ ਪੈਸੇ ਨਹੀਂ ਹੈਗੇ, ਮੈਂ ਮੱਥਾ ਕਿਹੜੇ ਮੂੰਹ ਨਾਲ ਟੇਕਾਂਗਾ? ਭਾਈ ਦਇਆ ਸਿੰਘ ਨੇ ਬੁੱਕ ਭਰ ਕੇ ਮੋਹਰਾਂ ਦੀ ਉਹਦੇ ਅੱਗੇ ਧਰਤੀ, ਉਹਦੀ ਬੁੱਕ 'ਚ। ਕਹਿੰਦਾ, ਪੈਸੇ ਮੋਹਰਾਂ ਮੇਰੇ ਕੋਲੋਂ ਲੈ ਲੈ, ਮੱਥਾ ਤੂੰ ਟੇਕ ਦੇ। ਖਿੱਚ ਖੁੱਚ ਕੇ ਜਦੋਂ ਨਾ ਤੁਰਿਆ, ਖਿੱਚ ਕੇ ਲਿਆਂਦਾ, ਖੋਲ੍ਹ ਦਰਵਾਜ਼ਾ। ਅੱਜ ਦੀ ਰਾਤ ਇੱਥੇ ਦਰਵਾਜ਼ਾ ਰਹਿਰਾਸ ਸਾਹਿਬ ਜੀ ਦਾ ਫਿਰ ਪਾਠ ਹੋਇਆ। ਮਹਾਰਾਜ ਨੇ ਪਾਠ ਕੀਤਾ। ਰਾਤ ਦੇ 10-11 ਵਜੇ ਮੋਢਣ ਸਿੰਘ, ਕੋਠਾ ਸਿੰਘ ਪਹਿਰੇ ਤੇ ਖਿਲਾਰ ਦਿੱਤੇ ਗਏ। ਅਲੀ ਅਲੀ ਕਰਦੀਆਂ ਫੌਜਾਂ ਪਿੱਛੇ ਆ ਵਜੀਦ ਖਾਂ 8 ਮਹੀਨੇ ਘੇਰਾ ਪਾ ਕੇ ਬੈਠਾ ਰਿਹਾ। ਉਹ ਸ਼ਰਮਿੰਦੇ ਹੁੰਦੇ ਇੱਥੇ ਦੇ ਸਾਰੇ ਬਾਈ ਤਾਂ ਹੁਣ ਆਪਣੇ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਬਦਲਾ ਲੈਣ ਵਾਸਤੇ ਫੌਜਾਂ ਬੜੀਆਂ ਇਕੱਠੀਆਂ ਕਰ ਲਈਆਂ ਨੇ। ਯਾਦ ਕਰ ਲੈ, ਜੇ ਨਾ ਆਇਆ ਨਾ ਫੌਜਾਂ ਲੈ ਕੇ ਤੇ ਹਾਲ ਤੇਰਾ ਮਾੜਾ ਹੋਣਾ। ਉਹ ਮਾੜਾ ਤਾਂ ਹੋਣਾ ਹੀ ਹੋਣਾ। ਉਹ ਬਾਈ ਧਾਰ ਦੇ ਰਾਜਿਓ, ਤੁਹਾਡਾ ਪਹਿਲਾਂ ਦੁਰ ਫਿੱਟੇ ਮੂੰਹ, ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਨਮਕ ਖਾ ਕੇ ਹਰਾਮ ਕਰ ਦਿੱਤਾ। ਨਮਕ ਹਰਾਮੀ ਬਾਈ ਧਾਰ ਦੇ ਰਾਜੇ ਦੁਸ਼ਮਣ ਬਣ ਗਏ ਬਾਜਾਂ ਵਾਲੇ ਦੇ। ਉਹ ਜਲੰਧਰ ਦਾ ਨਵਾਬ, ਕਪੂਰਥਲੇ ਦਾ ਨਵਾਬ, ਹੋਰ ਦੂਰ ਦੂਰ ਸਰਹੰਦ ਦਾ ਨਵਾਬ, ਵੱਡੇ ਵੱਡੇ ਰਾਜੇ ਜਿਹੜੇ ਨਵਾਬ ਸਨ, ਸਾਰੀਆਂ ਫੌਜਾਂ 10 ਲੱਖ ਦਾ ਘੇਰਾ ਪੈ ਗਿਆ ਦਿਨ ਚੜ੍ਹਦੇ ਨੂੰ। ਅੱਜ ਰਾਤ ਨੂੰ 1 ਵਜੇ ਮੇਰੇ ਸ਼ਹਿਨਸ਼ਾਹ ਤੰਬੂ ਵਿੱਚੋਂ ਬਾਹਰ ਆਏ। ਕੀ ਦੱਸਾਂ ਹਾਲਤ ਸਰਕਾਰ ਦੀ ਏ। ਉਹ ਮਹਾਰਾਜ ਮੋਦਨ ਸਿੰਘ ਕੋਠਾ ਸਿੰਘ ਕੋਲ ਵੇਖਿਆ, ਉਹਨਾਂ ਦੇ ਨੀਂਦ ਦੇ ਨਾਲ ਧੜ ਕੁੱਬੇ ਹੋ ਕੇ ਮੂੰਹ ਦੇ ਵਿੱਚੋਂ ਤੂੰ ਹੀ, ਤੂੰ ਹੀ, ਤੂੰ ਹੀ, ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਨਿਕਲਦੀ। ਮੋਦਨ ਸਿਆਂ, ਉਹ ਮੈਂ ਤੁਹਾਡੇ ਤੋਂ ਕਦੀ ਕੁਝ ਮੰਗਿਆ ਨਹੀਂ, ਇੱਕ ਚੀਜ਼ ਮੰਗਣ ਲੱਗਾ। ਮਹਾਰਾਜ, ਸਭ ਕੁਝ ਹੀ ਤੇਰਾ ਹੈ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੈ ਮੇਰਾ। ਮਹਾਰਾਜ ਨੇ ਕਿਹਾ, ਮੋਦਨ ਸਿਆਂ, ਅੱਜ ਦੀ ਰਾਤ ਦੀ ਪਹਿਰੇ ਦੀ ਡਿਊਟੀ ਮੈਨੂੰ ਦੇ ਦੇ, ਤੁਸੀਂ ਸੌਂ ਮਹਾਰਾਜ, ਕੱਲ੍ਹ ਦੇ ਲਿਓ। ਉਹ ਕਹਿੰਦੇ ਕੱਲ੍ਹ ਨੂੰ 22 ਦਸੰਬਰ ਦੀ ਸਵੇਰ ਨੂੰ ਇੱਕ ਨਵਾਂ ਇਤਿਹਾਸ ਲਿਖਣਾ। ਸੂਰਜ ਦੀ ਲਾਲੀ ਨੇ ਅੱਜ ਇੱਕ ਨਵਾਂ ਇਤਿਹਾਸ ਰਚਣਾ ਹੈ। ਕਹਿੰਦੇ ਦਸ਼ਮੇਸ਼ ਪਿਤਾ ਨੇ ਮੋਦਨ ਸਿੰਘ ਕੋਠਾ ਸਿੰਘ ਨੂੰ ਵੀ ਤੇ ਮਹਾਰਾਜ ਸਾਰੇ ਜੋੜਾ ਜੋੜਾ ਲਾਹਿਆ। ਪਹਿਲਾਂ ਜੋੜਾ ਲਾਹ ਕੇ ਕੱਲੇ ਕੱਲੇ ਸਿੰਘ ਦੀ ਪੱਗ ਸਿੱਧੀ ਕੀਤੀ ਹੈ। ਕਿੰਨਾ ਪਿਆਰ ਕਰਦਾ ਸੀ ਤੁਹਾਡਾ ਪਿਤਾ, ਉਹਦੀ ਕੁਰਬਾਨੀ ਦਾ ਮੁੱਲ ਕੋਈ ਨਹੀਂ ਦੇ ਸਕਦਾ। ਕੱਲੇ ਕੱਲੇ ਸਿੰਘ ਦੀ ਪੱਗ ਸਿੱਧੀ ਕੀਤੀ। ਉਹ ਕਿਸੇ ਦੇ ਵਾਲ ਖਿੱਲਰੇ ਸਨ, ਉਹਦੇ ਵਾਲ ਠੀਕ ਕੀਤੇ। ਉਹ ਘੋੜੇ ਦੀਆਂ ਕਾਠੀਆਂ ਤੇ ਸਿਰ ਰੱਖ ਕੇ ਸਿੰਘ ਲੇਟੇ ਹੋਏ ਸਨ। ਸਰ੍ਹਾਣਾ ਕਿੱਥੇ? ਉਹ 8 ਮਹੀਨਿਆਂ ਦੇ ਭੁੱਖਿਆਂ ਦੇ ਮਗਰ ਫੇਰ ਫੌਜਾਂ ਚੜ੍ਹੀਆਂ। ਰਾਤ ਨੂੰ ਮਹਾਰਾਜ ਚਾਂਦਣੀ ਰਾਤ ਚਮਕੀ, ਉਸ ਰਾਤ ਦੇ ਵਿੱਚ ਬੱਦਲ ਪੈਂਦੇ ਦੇ ਵਿੱਚ ਜਿਉਂ ਅਨੰਦਪੁਰ ਸਾਹਿਬ ਤੋਂ ਮਹਾਰਾਜ ਨਿਕਲੇ, ਬੱਦਲ ਪੈਂਦਾ ਹੀ ਆਇਆ। ਕੋਈ ਕੱਪੜਾ ਸੁੱਕਾ ਕੋਲ ਨਹੀਂ, ਕੋਈ ਕੁਛ ਨਹੀਂ। ਜਿਹੜੇ ਕੱਪੜੇ ਗਲਦੇ ਸਨ, ਉਹ ਕੱਪੜੇ ਚੁੱਕਣ ਦਾ ਸਮਾਂ ਕਿੱਥੇ ਰਹਿ ਗਿਆ? ਦਰਿਆ ਵਿੱਚ ਬੜੇ ਵੱਡੇ ਵੱਡੇ ਸਿੰਘ, ਮਹਾਰਾਜ ਦੇ ਪਿਆਰੇ ਸਿੰਘ ਵੀ ਉਹ ਕਈ ਏਦਾਂ ਹੀ ਸਰਸਾ ਦਰਿਆ, ਉਹਨੂੰ ਮਹਾਰਾਜ ਨੇ ਸਰਾਪ ਦਿੱਤਾ, ਤੂੰ ਸਦਾ ਹੀ ਘਾਟੇ ਵਿੱਚ ਚੱਲਦੀ ਰਹੇਂਗੀ, ਤੂੰ ਕਦੀ ਰੱਜ ਕੇ ਨਹੀਂ ਚੱਲੇਂਗੀ, ਤੂੰ ਹਮੇਸ਼ਾ ਹੀ ਥੱਲੇ ਹੀ ਵਗਦੀ ਰਹੇਂਗੀ। ਉੱਥੇ ਮਹਾਰਾਜ ਨੇ ਸਾਰੀ ਰਾਤ ਪਹਿਰਾ ਦਿੱਤਾ। ਜੀਤ ਜੁਝਾਰ ਦੇ ਕੋਲ ਆ ਕੇ ਕਹਿਣਾ ਕੀਤਾ, ਆ ਜੋ ਫੁੱਲ ਗੁਲਾਬ ਦੇ ਤੱਕਦਾ, ਲਿਖਾਰੀ ਲਿਖਦਾ, ਆ ਜੋ ਚਾਰ ਹੈ ਸਨ, ਦੋ ਕੋਲ ਰਹਿ ਗਏ। ਇਹ ਜੋ ਫੁੱਲ ਗੁਲਾਬ ਦੇ ਤੱਕਦਾ ਏ, ਕੱਲ੍ਹ ਨੂੰ ਇਹ ਵੀ ਨਹੀਂ ਹੋਣਗੇ ਕੋਲ ਤੇਰੇ। ਕਹਿੰਦੇ ਇਹ ਵੀ ਨਹੀਂ ਹੋਣੇ ਕੱਲ੍ਹ ਨੂੰ। ਮਹਾਰਾਜ ਦਿਨ ਚੜ੍ਹਿਆ, ਉਹ ਨਾਹਰ ਖਾਂ ਉੱਠਿਆ। ਨਾਹਰ ਖਾਂ ਨੇ ਕਿਹਾ, ਪਹਿਲਾਂ ਉਹਨਾਂ ਨੇ ਇੱਕ ਭੇਜਿਆ ਸੂਹੀਆ, CID। CID ਗਿਆ, ਕਹਿੰਦਾ ਤੁਸੀਂ ਉੱਥੇ ਜਾ ਕੇ ਮਾਫੀ ਮੰਗ ਲਓ, ਆ ਜਾਓ ਤੇ ਆਪਾਂ ਫੈਸਲਾ ਕਰ ਲਈਏ, ਨਹੀਂ ਤੇ ਤੁਸੀਂ ਆ ਮੁੱਠੀ ਭਰ ਤਾਂ ਇੱਕ ਮਿੰਟ ਦਾ ਵੀ ਸੌਦਾ ਨਹੀਂ। ਓ ਬਾਬਾ ਅਜੀਤ ਸਿੰਘ ਨੇ ਕਿਰਪਾਨ ਧੂਲੀ ਸ਼ਰ ਕਰਦੀ, ਕਹਿੰਦੇ ਖਬਰਦਾਰ ਜੇ ਕੋਈ ਗੱਲ ਪੁੱਠੀ ਸਿੱਧੀ ਕਹੀ, ਜੇ ਤੂੰ ਆਇਆ ਹੀ ਸੂਹੀਆ ਉਹਨਾਂ ਦਾ ਸਲਾਹਕਾਰ ਬਣ ਕੇ, ਜੇ ਤੇਰਾ ਹੁਣ ਸਾਡਾ ਆਹਮਣਾ ਸਾਹਮਣਾ ਜੰਗ ਦੇ ਮੈਦਾਨ ਵਿੱਚ ਹੋਏਗਾ, ਇੱਥੇ ਨਹੀਂ ਗੱਲ ਕਰਨੀ। ਜੇ ਚੰਗੀ ਚਾਹੁੰਦਾ ਤੇ ਪਿੱਛੇ ਤੁਰ ਜਾ, ਜੇ ਤੂੰ ਸਲਾਹਕਾਰ ਨਾ ਹੁੰਦਾ ਤੇ ਤੈਨੂੰ ਇੱਥੇ ਡੱਕਰੇ ਕਰ ਦੇਣੇ ਸੀ ਤੇਰੇ ਆਲੂਆਂ ਦੀ ਤਰ੍ਹਾਂ। ਸ਼ਰਮਿੰਦਾ ਹੁੰਦਾ ਵਾਪਸ ਆ ਗਿਆ। ਨਾਹਰ ਖਾਨ ਨੂੰ ਜਾ ਕੇ ਦੱਸਿਆ, ਜਿਹੜੇ ਮਲੇਰਕੋਟਲੇ ਵਾਲੇ ਦਾ ਭਰਾ, ਉਹਨੂੰ ਆਇਆ ਦੱਸਿਆ ਵੀ ਇੰਨੇ ਕੁ ਬੰਦੇ ਨੇ, ਪੌੜੀ ਲਾ ਕੇ ਕਹਿੰਦਾ ਹੱਥੋਂ ਹੱਥੀਂ ਫੜ ਲੈਣਾ। ਉਹ ਕੱਢੀ ਟਿੰਡ ਬਾਹਰ ਨੂੰ, ਦਸ਼ਮੇਸ਼ ਪਿਤਾ ਬੈਠੇ ਸਨ ਸਾਹਮਣੇ ਅਟਾਰੀ 'ਚ। ਉਹ ਕਹਿੰਦੇ ਨਾਹਰ ਖਾਨਾ ਖਬਰਦਾਰ ਜੇ ਉੱਤੇ ਚੜ੍ਹਨ ਦੀ ਕੋਸ਼ਿਸ਼ ਕੀਤੀ, ਉਹ ਸ਼ੇਰ ਦੇ ਘੋਰਨੇ ਤੇ ਸੱਪ ਦੀ ਖੁੱਡ ਵਿੱਚ ਸੋਚ ਕੇ ਹੱਥ ਪਾਈਦਾ। ਮਹਾਰਾਜ ਨੇ ਇੱਕ ਕੱਢਿਆ ਭੱਥੇ ਚੋਂ ਤੀਰ, ਧੜ ਕਰਕੇ ਉਹਦੀ ਧੌਣ ਦਾ ਦੀ ਅੱਖ ਦੇ ਵਿੱਚੋਂ ਐ ਜਿਵੇਂ ਬੀਬੀਆਂ ਫੁੱਲਾਂ ਦੇ ਹਾਰ ਪਰੋਂਦੀਆਂ ਦੀ ਅੱਖ 'ਚ ਐ ਪਰੋਤਾ, ਧੜ ਕਰਕੇ ਡਿੱਗਿਆ। ਜਾਨੀ ਖਾਂ ਮਾਨੀ ਖਾਂ ਏਦਾਂ ਤੇ ਕੁੱਤਕਾ ਮਾਰਿਆ, ਹਾਏ ਮਾਂ ਮਰ ਗਿਆ। ਧੜ ਕਰਕੇ ਉਹ ਫਿਰ ਖਵਾਜਾ ਮਰਦੂਦ ਜਦੋਂ ਤਾਂ ਉੱਠਿਆ ਨਾ, ਥੱਲੇ ਦਾ ਥੱਲੇ ਹੀ ਬਹਿ ਗਿਆ। ਮਹਾਰਾਜ ਕਹਿੰਦੇ, ਮੈਨੂੰ ਇੱਕ ਅਫਸੋਸ ਰਹਿ ਗਿਆ, ਉਹ ਮਰਦੂਦ ਤੂੰ ਮਰਦ ਨਹੀਂ ਨਿਕਲਿਆ। ਮੇਰਾ ਚਿੱਤ ਕਰਦਾ ਸੀ ਇੱਕ ਤੀਰ ਤੈਨੂੰ ਵੀ ਦੇ ਦਿੰਦਾ, ਪਰ ਤੂੰ ਇਹੋ ਜਿਹਾ ਨਮਰਦ। ਉਹਨੂੰ ਮਹਾਰਾਜ ਨੇ ਨਮਰਦ ਵੀ ਕਿਹਾ। ਜ਼ਫਰਨਾਮੇ ਵਿੱਚ ਕਹਿੰਦੇ ਉਹ ਨਮਰਦਾ, ਉਹ ਮਰਦਾਂ ਵਾਲੀ ਬਣ ਕੇ, ਮਰਦ ਬਣ ਕੇ ਆਉਂਦਾ, ਇੱਕ ਤੀਰ ਮੈਂ ਤੈਨੂੰ ਵੀ ਦੇ ਦਿੰਦਾ। ਉੱਥੇ ਫਿਰ ਬਾਬਾ ਅਜੀਤ ਸਿੰਘ ਨੂੰ ਭੇਜਿਆ, ਅੱਠ ਅੱਠ ਦੇ ਜਥੇ ਬਣਾਏ, ਚਾਰ ਕੋਣਿਆਂ ਦੇ ਵਿੱਚ ਅੱਠ ਅੱਠ, ਚਾਰਾਂ ਦਿਸ਼ਾਵਾਂ ਦੇ ਵਿੱਚ ਅੱਠ ਅੱਠ ਬੰਦਿਆਂ ਦੇ ਜਥੇ ਬਣਾ ਕੇ ਤੀਰਾਂ ਦੀ ਬਾਰਿਸ਼ ਕੀਤੀ। ਲਾਸਟ ਵਿੱਚ ਮੈਂ ਗੱਲ ਮੁਕਾਵਾਂ, ਅਜੀਤ ਸਿੰਘ ਨੂੰ ਮੌਤ ਦੀ ਘੋੜੀ ਚੜਾਇਆ ਅਤੇ ਬਾਬਾ ਜੁਝਾਰ ਸਿੰਘ ਚੱਲਿਆ। ਸਤਿਗੁਰੂ ਵੇਖਦੇ, ਪੜੋ ਸ਼ਬਦ ਪਿਆਰ ਨਾਲ, ਫਿਰ ਭੋਗ ਪਾਇਓ। ਅਗਲਾ ਸਮਾਂ ਫਿਰ ਆਪ ਜੀ ਨੂੰ ਪ੍ਰਬੰਧਕ ਦੱਸਣਗੇ। ਉਹ ਸਤਿਗੁਰੂ ਦੇਖਦੇ ਗੜ੍ਹੀ ਦੇ ਉੱਤੇ ਚੜ੍ਹ ਕੇ ਤੇ ਹੁੰਦੀਆਂ ਸ਼ਹੀਦ ਜੋੜੀਆਂ।
ਸ਼ਹੀਦ ਜੋੜੀਆਂ। ਬਸ ਸ਼ਾਬਾਸ਼। ਅਜੀਤ ਸਿੰਘ ਨੂੰ ਕਿਹਾ, ਸ਼ਾਬਾਸ਼ ਪੁੱਤਰ ਅਜੀਤ, ਖੂਬ ਲੜੇ ਹੋ, ਲੜਤੇ ਵੀ ਕਿਉਂ ਨਾ, ਦਸ਼ਮੇਸ਼ ਕੇ ਫਰਜ਼ੰਦ ਹੋ। ਕਹਿੰਦੇ ਤੂੰ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ, ਲੜਦਾ ਵੀ ਕਿਉਂ ਨਾ, ਖੂਬ ਲੜਿਆ। ਫਿਰ ਟੋਟੇ ਹੋ ਅਜੀਤ ਸਿੰਘ ਜਦ ਡਿੱਗਾ ਵਿੱਚ ਮੈਦਾਨ, ਫਿਰ ਜੁਝਾਰ ਸਿੰਘ ਨੇ ਆਣ ਕੇ ਕੀਤੇ ਬਾਪੂ ਕੋਲ ਬਿਆਨ, ਮੈਨੂੰ ਛੇਤੀ ਭੇਜੋ ਜੰਗ ਨੂੰ, ਮੇਰੀ ਕਾਹਲੀ ਪਈ ਕਿਰਪਾਨ, ਮੈਂ ਵੈਰੀ ਨੂੰ ਮਾਰਿਆ, ਮੈਂ ਉਹਦੀ ਅੰਦਰੋਂ ਖਾਵਾਂ ਜਾਨ, ਜਿਹਨੇ ਮੇਰੇ ਵੀਰ ਅਜੀਤ ਨੂੰ ਮਾਰਿਆ, ਮੈਂ ਉਹਦੀ ਜਾਨ ਖਾਵਾਂ। ਫਿਰ ਪਾਤਸ਼ਾਹ ਕਹਿੰਦੇ, ਉਹ ਜਦੋਂ ਹੋਇਆ ਤੂੰ ਉਹਦੇ ਤੋਂ ਅੱਗੇ ਜਾ ਕੇ ਸ਼ਹੀਦੀ ਦੇਣੀ ਹੈ, ਪਰ ਸ਼ਹੀਦੀ ਦੇਣ ਤੋਂ ਪਹਿਲਾਂ ਇੱਕ ਮੇਰਾ ਪੁੱਤਰ ਕਿਧਰੇ ਉਹਦੇ ਮੂੰਹ ਤੇ ਕੋਈ ਉਦਾਸੀ ਤੇ ਨਹੀਂ। ਫਿਰ ਪਾਤਸ਼ਾਹ ਬਾਬਾ ਅਜੀਤ ਸਿੰਘ ਦੇ 360 ਫੱਟ ਸਨ, 360, ਐਨੇ ਬਰਛੇ ਤੇ ਗੋਲੀਆਂ ਵੱਜੀਆਂ ਸਨ। ਵੇਖ ਲਿਓ, 360 ਪੈਨ ਨਾਲ ਹੀ ਲਾ ਕੇ ਵੇਖ ਲਿਓ ਦਾਗ। ਉਹ ਮਹਾਰਾਜ ਕਹਿੰਦੇ, ਦਇਆ ਸਿਆਂ, ਭੱਥਾ ਤੀਰਾਂ ਨਾਲ ਭਰ ਦਿਓ, ਮੈਂ ਆਪਣੇ ਪੁੱਤ ਜੁਝਾਰ ਸਿੰਘ ਨੂੰ ਮੈਂ ਤੀਰਾਂ ਦੀ ਛਾਵੇਂ ਭੇਜਣਾ ਚਾਹੁੰਦਾ। ਮਹਾਰਾਜ ਨੇ ਭੱਥੇ 'ਚ ਤੀਰ ਕੱਢ ਕੇ ਐ ਛਾਂ ਕਰ ਦਿੱਤੀ। ਉਸ ਛਾਂ ਦੇ ਥੱਲੇ ਬਾਬਾ ਜੁਝਾਰ ਸਿੰਘ ਜੂਝ ਕੇ ਜਦੋਂ ਆਖਰ ਨੂੰ ਕਿਰਪਾਨ ਟੁੱਟ ਗਈ, ਤੀਰ ਮੁੱਕ ਗਏ, ਸਾਰਾ ਕੁਝ ਖਤਮ ਹੋ ਗਿਆ।
ਤੇ ਬਾਬਾ ਜੁਝਾਰ ਸਿੰਘ ਨੇ ਆਪਣੇ ਪਿਤਾ ਵੱਲ ਮੁਖ ਕਰਕੇ ਆਹ ਗੱਲ ਕਹਿ ਦਿੱਤੀ, ਪਿਤਾ ਜੀ ਮੈਨੂੰ ਆਗਿਆ ਦਿਓ, ਮੈਂ ਦਾਦੇ ਦੀ ਗੋਦੀ ਵਿੱਚ ਜਾਵਾਂ। ਉਹ ਉਂਗਲ ਫੜ ਕੇ ਉਹਦਾ ਵੀਰ ਵੱਡਾ ਲੈ ਗਿਆ। ਉੱਥੇ ਫਿਰ ਬਾਪੂ ਦੇ ਸਾਹਮਣੇ ਖੜ ਕੇ ਬਾਬਾ ਜੁਝਾਰ ਸਿੰਘ ਨੇ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾ ਕੇ ਮਹਾਰਾਜ ਨੂੰ ਫਿਰ ਜੀਤ ਸਿੰਘ ਸ਼ਹੀਦੀ ਪਾ ਗਿਆ। ਐਨੇ ਸ਼ਬਦ ਕਰੋ ਪ੍ਰਵਾਨ, ਮੇਰਾ ਪ੍ਰੋਗਰਾਮ ਅੱਗੇ ਹੈ। ਸਿੰਘ ਸਾਹਿਬ ਨੇ ਯਾਦ ਕੀਤਾ, ਬਾਬਾ ਜੀ ਨੇ, ਸਾਡੇ ਸਤਿਕਾਰਯੋਗ ਭਾਈ ਪਿਆਰਾ ਸਿੰਘ ਜੀ, ਬਾਬਾ ਚਰਨਜੀਤ ਸਿੰਘ ਜੀ, ਜੋ ਸੰਤ ਬਾਬਾ ਮਾਨ ਸਿੰਘ ਜੀ ਦੇ ਪਿਆਰ ਵਾਲੇ, ਇੱਥੇ ਹੀ ਮਹਾਂਪੁਰਖ ਕੀਰਤਨ ਕਰਿਆ ਕਰਦੇ ਸਨ। ਮਹਾਂਪੁਰਖਾਂ ਨੇ ਬੇਨਤੀ ਮੈਨੂੰ ਕਿਹਾ ਵੀ ਚਮਕੌਰ ਸਾਹਿਬ ਆਉਣਾ ਹੈ। ਮੈਂ ਕਿਹਾ ਜੀ ਮੈਂ ਆ ਜਾਊਂਗਾ, ਮੈਂ ਜ਼ਰੂਰ ਆਵਾਂਗਾ। ਮੈਂ ਆਪਣੇ ਪਿਤਾ ਦੀ ਸਰਦਲ ਤੇ ਸੀਸ ਝੁਕਾਉਣ ਵਾਸਤੇ ਮੈਂ ਜ਼ਰੂਰ ਆਵਾਂਗਾ। ਐ ਦਸ਼ਮੇਸ਼ ਪਿਤਾ, ਸਾਡੀ ਵੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰੀਂ। ਤੇਰੇ ਪੁੱਤਰਾਂ ਵਰਗਾ ਤੇ ਕੋਈ ਬਣ ਨਹੀਂ ਸਕਦਾ, ਪਰ ਇਹ ਇੱਕ ਨਾਚੀਜ਼ ਜਿਹੇ ਨਿਮਾਣੇ ਜਿਹੇ ਪੁੱਤ ਦੀ ਵੀ ਦੋਵੇਂ ਹੱਥ ਜੋੜ ਕੇ ਮੈਂ ਮਹਾਨ ਸ਼ਹੀਦਾਂ ਨੂੰ, ਮਾਤਾ ਗੁਜਰ ਕੌਰ, ਜੋਰਾਵਰ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਬਾਬਿਓ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ। ਤੁਹਾਡੇ ਦੱਸੇ ਹੋਏ ਕਦਮਾਂ ਤੇ ਅਸੀਂ ਚੱਲ ਕੇ ਆਪਣਾ ਜੀਵਨ ਬਤੀਤ ਕਰ ਸਕੀਏ। ਆਈਆਂ ਸੰਗਤਾਂ, ਸੰਗਤ ਸੁਣਨ ਵਾਲੀ ਹੋਣੀ ਚਾਹੀਦੀ, ਥੋੜ੍ਹੀ ਵੀ ਹੋਵੇ। ਅਸੀਂ ਸੰਗਤ ਵੇਖ ਕੇ ਨਹੀਂ, ਸਾਡਾ ਗੁਰੂ ਹੈ ਸਾਡੇ ਕੋਲ ਬੈਠਾ। ਜਿਹਦੇ ਕੋਲ ਗੁਰੂ ਬਹਿ ਗਿਆ ਨਾ ਜਿਹਦਾ, ਉਹਦੇ ਕੋਲ ਸਭ ਕੁਝ ਹੀ ਆ ਗਿਆ। ਗੁਰੂ ਨੂੰ ਵੇਖ ਕੇ ਆਪਾਂ ਕੀਰਤਨ ਕਰਨਾ ਹੈ। ਸਤਿਗੁਰੂ ਜਿਹੜਾ ਹੈ ਉਹਨੂੰ ਅੰਗ ਸੰਗ ਸਮਝ ਕੇ। ਮੈਂ ਤਾਂ ਆਪਣਾ 48-50 ਸਾਲ ਹੋ ਗਏ ਕੀਰਤਨ ਕਰਦਿਆਂ ਨੂੰ, ਮੈਂ ਸੰਗਤ ਕੋਈ ਨਹੀਂ ਵੇਖੀ, ਮੈਂ ਗੁਰੂ ਨੂੰ ਵੇਖਿਆ। ਜੈ ਗੁਰੂ ਤੈ ਸਤ ਸੰਗਤ ਬਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਪਿਆਰਾ ਸਿੰਘ ਜੀ ਦਾ, ਚਰਨ ਜੀ ਬਾਬਾ ਜੀ ਦੇ ਨਾਲ ਗੁਦਾਈ ਗੁਰਲਾਲ ਸਿੰਘ ਜੀ ਤੇ ਉਹਨਾਂ ਦੇ ਸਾਰੇ ਜਥੇ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਤੁਸੀਂ ਬਾਬਾ ਜੀ ਮੈਨੂੰ ਵੀ ਇਸ ਪਾਵਨ ਪਵਿੱਤਰ ਨਗਰੀ ਦੇ ਦਰਸ਼ਨ ਕਰਾਏ। ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।